Raj Kundra ਦੀ ਗੱਲ ਕਰੀਏ, ਭੱਜੀ ਦੇ ਵਾਈਫ ਉਹਨਾਂ ਦੀ ਗੱਲ ਕਰੀਏ,
ਸ਼ਿਲਪਾ ਸ਼ੈਟੀ ਦੇ ਹਸਬੈਂਡ ਤੋਂ ਇਲਾਵਾ ਉਹਨਾਂ ਦਾ ਆਪਣਾ ਬੜਾ ਵੱਡਾ ਕਾਰੋਬਾਰ ਹੈ ਔਰ ਬਾਲੀਵੁੱਡ 'ਚ ਉਹਨਾਂ ਦਾ ਕਾਫੀ ਉੱਠਣਾ ਬੈਠਣਾ।
ਇੱਕ ਸਰਦਾਰ ਲੁੱਕ ਤੁਸੀਂ ਲੈ ਕੇ ਆਏ ਹੋ, ਇੱਕ ਬਹੁਤ ਵਾਇਰਲ ਹੋ ਰਹੀ ਹੈ।
ਪੰਜਾਬੀ ਸਿਨੇਮਾ 'ਚ ਤੇ ਸਭ ਤੋਂ ਇੰਪੋਰਟੈਂਟ ਮੇਰੇ ਵਾਸਤੇ ਗੱਲ ਆਈ ਸੀ ਕਿ ਉਹਨਾਂ ਨੂੰ ਸਰਦਾਰ ਲੁੱਕ, ਮਤਲਬ ਪ੍ਰੋਪਰ ਜਿਹੜਾ ਪੰਜਾਬ ਦਾ ਗੱਭਰੂ ਜਿਹਨੂੰ ਕਹਿੰਦੇ ਆ, ਪੰਜਾਬ ਦੇ ਪਿੰਡ ਦਾ ਹੀ ਕੋਈ ਬੰਦਾ ਲੱਗਣਾ ਚਾਹੀਦਾ।
ਟਰਬਨ ਤੋਂ ਲੱਗਦਾ ਹੈ ਕਿ ਉਹਨਾਂ ਨੇ ਇਸ ਲੁੱਕ ਵਾਸਤੇ ਵੀ ਘੱਟੋ ਘੱਟ ਸਾਲ ਤਿਆਰੀ ਕੀਤੀ ਹੋਣੀ ਹੈ।
2 ਸਾਲ ਤੋਂ ਆਪਾਂ ਕੰਮ ਕਰ ਰਹੇ ਹਾਂ ਇਸ ਫਿਲਮ ਦੇ ਉੱਤੇ ਔਰ ਕਾਫੀ ਉਹਨਾਂ ਦੀ ਵਰਕਸ਼ਾਪਸ ਹੋਈਆਂ।
ਓਕੇ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. 5 ਸਤੰਬਰ ਆਉਣ ਵਾਲੇ ਨੂੰ ਜਿਹੜੀ ਕਿ Mehar film ਜਿਸ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ ਤੇ ਉਸ ਟ੍ਰੇਲਰ ਨੂੰ ਲੋਕ ਪਬਲਿਕ ਦੇ ਵੱਲੋਂ ਬਹੁਤ ਪਿਆਰ ਦਿੱਤਾ ਜਾ ਰਿਹਾ। ਸਾਡੇ ਨਾਲ ਰਕੇਸ਼ ਮਹਿਤਾ ਜੀ ਹੈਗੇ ਨੇ ਜਿਹੜੇ ਡਾਇਰੈਕਟਰ ਨੇ ਇਸ ਫਿਲਮ ਦੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ Daily Post Punjabi ਦੇ ਜੀ।
Thank you very much ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਵੀਂ ਕਾਸਟ ਦੇ ਨਾਲ ਅਸੀਂ Raj Kundra ਦੀ ਗੱਲ ਕਰੀਏ, ਭੱਜੀ ਦੇ ਵਾਈਫ ਉਹਨਾਂ ਦੀ ਗੱਲ ਕਰੀਏ ਤਾਂ ਇੱਕ ਨਵੀਂ ਸ਼ਕਤੀ ਨਾਲ ਤੁਸੀਂ 5 ਸਤੰਬਰ ਨੂੰ ਆ ਰਹੇ ਹੋ।
ਹਾਂਜੀ, Raj Kundra ਜੀ ਆਲਰੇਡੀ ਕਾਫੀ ਪਪੂਲਰ ਨੇ ਆਪਣੇ, ਮਤਲਬ ਸ਼ਿਲਪਾ ਸ਼ੈਟੀ ਦੇ ਹਸਬੈਂਡ ਤੋਂ ਇਲਾਵਾ ਉਹਨਾਂ ਦਾ ਆਪਣਾ ਬੜਾ ਵੱਡਾ ਕਾਰੋਬਾਰ ਹੈ ਔਰ ਬਾਲੀਵੁੱਡ 'ਚ ਉਹਨਾਂ ਦਾ ਕਾਫੀ ਉੱਠਣਾ ਬੈਠਣਾ, ਪਪੂਲੈਰਿਟੀ ਤੇ ਉਹਨਾਂ ਦੀ ਆਲਰੇਡੀ ਹੈਗੀ ਸੀ। ਤੇ ਗੀਤਾ ਜੀ ਵੀ ਆਲਰੇਡੀ ਫਿਲਮਾਂ 'ਚ ਕਾਫੀ, ਮਤਲਬ ਬਾਲੀਵੁੱਡ 'ਚ ਵੀ ਕੰਮ ਕਰ ਚੁੱਕੇ ਹੈ, ਪੰਜਾਬੀ ਵੀ ਮੈਂ ਕਿਹਾ ਇੱਕ ਅੱਧੀ ਫਿਲਮ ਉਹਨਾਂ ਨੇ ਕੀਤੀ ਹੈ। ਤੇ ਇਹ ਹੈਗਾ ਕਿ ਉਹਨਾਂ ਦੀ ਵਾਪਸੀ ਹੈ ਗੀਤਾ ਜੀ ਦੀ, ਤੇ Raj Kundra ਜੀ ਦੀ ਪਹਿਲੀ ਫਿਲਮ ਹੈ ਔਰ ਮੇਰੀ ਤੇ ਮੇਰੇ ਖਿਆਲ 6ਵੀਂ 7ਵੀਂ ਫਿਲਮ ਹੈ।
ਬਿਲਕੁਲ, ਤੁਹਾਡੀਆਂ ਅਸੀਂ ਫਿਲਮਾਂ ਦਾ ਇੱਕ ਸੰਧੂ ਹੁੰਦਾ ਸੀ ਜਾਂ ਜਿਵੇਂ ਇਹਨਾਂ ਅਸੀਂ ਹੋਰ ਤੁਹਾਡੀਆਂ ਲਿਸਟ 'ਚ ਅਸੀਂ ਗੱਲ ਕਰੀਏ, ਪਰ ਜਦੋਂ ਹੁਣ ਕਰੈਕਟਰ ਜਦੋਂ ਇੱਥੇ Raj Kundra ਜਿਹੜੀ ਇੱਕ ਸਰਦਾਰ ਲੁੱਕ ਤੁਸੀਂ ਲੈ ਕੇ ਆਏ ਹੋ, ਉਹ ਇੱਕ ਬਹੁਤ ਵਾਇਰਲ ਹੋ ਰਹੀ ਹੈ। ਅਸੀਂ Facebook ਤੇ ਖੋਲੀਏ ਤਾਂ ਜਿੱਦਾਂ ਦੀ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੂੰ ਰਿਐਕਸ਼ਨ ਆ ਰਹੇ ਨੇ।
ਹਾਂਜੀ, ਦੇਖੋ, Raj Kundra ਜੀ ਨੂੰ ਜੇ ਇੰਟਰੋਡਿਊਸ ਕਰਨਾ ਸੀ ਪੰਜਾਬੀ ਸਿਨੇਮਾ 'ਚ ਤੇ ਸਭ ਤੋਂ ਇੰਪੋਰਟੈਂਟ ਮੇਰੇ ਵਾਸਤੇ ਗੱਲ ਆਈ ਸੀ ਕਿ ਉਹਨਾਂ ਨੂੰ ਸਰਦਾਰ ਲੁੱਕ, ਮਤਲਬ ਪ੍ਰੋਪਰ ਜਿਹੜਾ ਪੰਜਾਬ ਦਾ ਗੱਭਰੂ ਜਿਹਨੂੰ ਕਹਿੰਦੇ ਆ, ਪੰਜਾਬ ਦੇ ਪਿੰਡ ਦਾ ਹੀ ਕੋਈ ਬੰਦਾ ਲੱਗਣਾ ਚਾਹੀਦਾ, ਉਹੀ ਉਹਨਾਂ ਵਾਸਤੇ ਮਤਲਬ ਇੰਪੋਰਟੈਂਟ ਸੀ, ਜ਼ਰੂਰੀ ਵੀ ਸੀ ਔਰ ਬੜਾ ਵਧੀਆ ਵਰਕ ਕਰ ਗਈ। ਲੁੱਕ ਉਹਨਾਂ ਦੀ ਸਾਰਿਆਂ ਨੂੰ ਬੜੀ ਪਸੰਦ ਆ ਰਹੀ ਹੈ ਔਰ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ ਹੈ, ਬੜੀ ਪਸੰਦ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ।
ਅਕਸਰ ਅਸੀਂ ਫਿਲਮਾਂ 'ਚ ਦੇਖਦੇ ਹਾਂ ਬਨੋਟੀ ਚੀਜ਼ਾਂ ਤੇ ਜ਼ਿਆਦਾ ਫੋਕਸ ਹੁੰਦਾ ਹੈ, ਦਾੜੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਅਸੀਂ ਦੇਖਿਆ ਟਰਬਨ ਤੋਂ ਲੱਗਦਾ ਹੈ ਕਿ ਉਹਨਾਂ ਨੇ ਇਸ ਲੁੱਕ ਵਾਸਤੇ ਵੀ ਘੱਟੋ ਘੱਟ ਸਾਲ ਤਿਆਰੀ ਕੀਤੀ ਹੋਣੀ ਹੈ।
ਰਾਈਟ। 2 ਸਾਲ ਤੋਂ ਆਪਾਂ ਕੰਮ ਕਰ ਰਹੇ ਹਾਂ ਇਸ ਫਿਲਮ ਦੇ ਉੱਤੇ ਔਰ ਕਾਫੀ ਉਹਨਾਂ ਦੀ ਵਰਕਸ਼ਾਪਸ ਹੋਈਆਂ।
ਓਕੇ,
ਉਸ ਤੋਂ ਬਾਅਦ ਕਰੈਕਟਰ ਜੋੜਨ ਵਾਸਤੇ ਉਹਨਾਂ ਨੇ ਮਤਲਬ ਫਿਰ ਆਪਾਂ ਲੁੱਕ ਟਰਾਈ ਕੀਤਾ ਉਹਨਾਂ ਦਾ। ਪਹਿਲਾਂ ਉਹਨਾਂ ਦੇ ਦਿਮਾਗ 'ਚ ਆਈ ਸੀਗਾ ਜਿਵੇਂ ਦਿਲਜੀਤ ਦੋਸਾਂਝ ਜਾਂ ਫਿਰ ਕੋਈ ਮਤਲਬ ਬਾਕੀ ਐਮੀ ਵਿਰਕ ਜਾਂ ਕੋਈ ਦੂਜੇ ਜਿੱਦਾਂ ਐਕਟਰ ਹੈਗੇ ਆ, ਉਹਨਾਂ ਦੀ ਤਰ੍ਹਾਂ ਦਾੜੀ ਦੂੜੀ ਰੱਖੀ। ਮੈਂ ਕਿਹਾ ਨਹੀਂ ਭਾਜੀ, ਜੇ ਆਪਾਂ ਪੰਜਾਬ 'ਚ ਐਂਟਰੀ ਕਰਨੀ ਹੈ ਤੇ ਸਾਨੂੰ ਪ੍ਰੋਪਰ ਲੁੱਕ ਚਾਹੀਦਾ। ਮਤਲਬ ਫਿਰ ਉਹਨਾਂ ਨੇ 4-5 ਮਹੀਨੇ ਲੱਗੇ ਮੇਰੇ ਖਿਆਲ ਦਾੜ੍ਹੀ ਦੂੜੀ ਵਧਾਉਣ 'ਚ। ਫਿਰ ਆਪਾਂ ਨੂੰ ਪੱਗ ਪਵਾਈ, ਪੱਗ ਜਦੋਂ ਉਹਨਾਂ ਨੇ ਪਾਈ ਤੇ ਫਿਰ ਉਹਨਾਂ ਦਾ ਰੂਪ ਹੀ ਵੱਖਰਾ ਨਿਕਲਿਆ।
ਮਤਲਬ ਸਿੱਖਾਂ ਦਾ ਜਿਹੜਾ ਅਸਲੀ ਕਿਰਦਾਰ, ਜੋ ਤੁਸੀਂ ਉਸ ਕਹਾਣੀ ਤੁਸੀਂ ਪੜ੍ਹੀ, ਉਸ ਨੂੰ ਡਾਇਰੈਕਟ ਕੀਤਾ, ਜੋ ਕਹਿੰਦੇ ਸੀ ਕਿ ਕਮਲੇ ਜੇ ਦਿਖਾ ਦਿੰਦੇ ਨੇ ਤਾਂ ਅਸੀਂ ਕਹਿੰਦੇ ਹਾਂ ਕਿ ਜਿਹੜੀ ਹੋਸ਼ਬਾਜ਼ੀ ਹੈਗੀ ਹੈ ਵੀ ਸਿੱਖਾਂ ਦਾ ਅਸਲੀ ਕਿਰਦਾਰ ਹੈਗਾ, ਵੀ ਮੈਂ ਉਹ ਚੀਜ਼ ਨੂੰ ਦਿਖਾਉਣਾ ਚਾਹੁੰਦਾ ਸੀ ਜਦੋਂ ਕਹਾਣੀ ਮੇਰੇ ਸਾਹਮਣੇ ਆਈ।
ਹਾਂ ਬਿਲਕੁਲ, ਔਰ ਕੱਲ ਉਹਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਇਹੀ ਗੱਲ ਕੀਤੀ ਹੈ ਕਿ ਜੇ ਸਿੱਖਾਂ ਨੂੰ ਰਿਪਰੈਜ਼ੈਂਟ ਹੀ ਕਰਨਾ ਤਾਂ ਫਿਰ ਆਪਾਂ ਸਿੱਖ, ਪ੍ਰੋਪਰ ਸਿੱਖ ਬਣ ਕੇ ਰਿਪਰੈਜ਼ੈਂਟ ਕਰੀਏ, ਬਨਾਵਟੀ ਨਾ ਲੱਗੇ, ਮਜ਼ਾਕ ਨਾ ਉੜੇ ਔਰ ਮਤਲਬ ਕੋਈ ਇਹ ਨਾ ਕਹਿ ਸਕੇ ਯਾਰ ਇਹ ਨਕਲੀ ਜਿਹਾ ਬਣ ਗਿਆ।
ਜਿਵੇਂ ਪੱਗਾਂ ਪਾਸੋਂ ਲਾ ਕੇ ਰੱਖੀਆਂ ਹੋਈਆਂ ਨੇ, ਪੱਗਾਂ 'ਚ ਸਿਰ ਫਸਾਏ ਹੋਏ ਨੇ, ਜਿਵੇਂ ਆਪਣੇ ਅਕਸਰ ਇੱਕ ਲਫ਼ਜ਼ ਹੈਗਾ।
ਹਾਂ, ਉਹ ਐਗਜ਼ੈਕਟਲੀ, ਔਰ ਬਾਲੀਵੁੱਡ ਦੇ ਕਾਫੀ ਐਕਟਰਾਂ ਨੇ ਕੀਤਾ ਵੀ ਹੈ, ਉਹਨਾਂ ਦੀ ਮਤਲਬ ਜਿਹੜੀ ਚੀਜ਼ ਉਹਨਾਂ ਨੇ ਕੀਤੀ ਹੈ ਗਲਤ ਹੈ, ਬਟ ਹੁਣ ਮੈਨੂੰ ਲੱਗਦਾ ਹੈ ਕਿ ਰਾਜਪਾਲ ਜੀ ਨੇ ਜੋ ਇਨੀਸ਼ੀਏਟਿਵ ਲਿੱਤਾ ਹੈ ਜਾਂ ਜੋ ਆਪਣੀ ਫਿਲਮ ਚ ਲੁੱਕ ਉਹਨਾਂ ਦਾ ਨਜ਼ਰ ਆਏਗਾ, ਜਿਸ ਤਰੀਕੇ ਦੀ ਉਹਨਾਂ ਨੇ ਕਰੈਕਟਰ ਨੂੰ ਕੈਰੀ ਕੀਤਾ, ਬਹੁਤ ਪਸੰਦ ਕੀਤਾ ਜਾਏਗਾ।
ਕਦੇ ਉਹਨਾਂ ਵੱਲ ਤੁਹਾਡੀ ਗੱਲਬਾਤ ਹੋਈ ਹੈ ਕਹਾਣੀ? ਚਲੋ ਉਹਨਾਂ ਦੀ ਕਹਾਣੀ ਦੀ ਵੀ ਆਪਾਂ ਗੱਲ ਕਰਦੇ ਹਾਂ ਮਿਹਰ ਦੀ, ਵੀ ਹੁਣ ਜਿਹੜੀ ਦਸਤਾਰ, ਜੇਕਰ ਉਸ ਦਸਤਾਰ ਨੂੰ ਪੰਜਾਬ 'ਚ ਬਹੁਤ ਵੱਡਾ ਨਾਮ ਮਿਲਦਾ ਹੈ, ਜੇਕਰ ਫਿਲਮ ਅਸੀਂ ਤਾਂ ਕਹਾਂਗੇ ਸੁਪਰ ਹਿੱਟ ਹੀ ਹੋਏ, ਜੇ ਲੋਕ ਇੰਨਾ ਪਿਆਰ ਦੇਣ, ਕੀ ਪਰ ਸੱਚੀ ਸਰਦਾਰ ਸਾਜਣ ਨੂੰ ਵੀ?
ਮੇਰੇ ਖਿਆਲ 'ਚ ਤੇ ਉਹਨਾਂ ਨੇ ਇਹ ਗੱਲ ਕੀਤੀ ਹੈ ਪਰਸੋਂ ਕਿ ਵੀ ਮੈਂ ਤੇ ਹੁਣ ਬਿਨਾਂ ਸਿਰ ਢੱਕੇ ਬਾਹਰ ਵੀ ਨਹੀਂ ਨਿਕਲਦਾ ਆਪਣੇ ਘਰੋਂ, ਤੇ ਔਰ ਮੈਂ ਪੂਰੀ ਕੋਸ਼ਿਸ਼ ਕਰਾਂ ਕਿ ਮੇਰਾ ਲੁੱਕ ਇਹੀ ਰਹੇ ਪੂਰੀ ਜ਼ਿੰਦਗੀ ਦਾ ਉਮਰ, ਮਤਲਬ ਮੈਂ ਇੱਕ ਪੱਗ ਪਾ ਕੇ ਹੀ ਜਦੋਂ ਵੀ ਨਿਕਲਾਂ, ਬਾਹਰ ਨਿਕਲਾਂ। ਤੇ ਇਹ ਤੇ ਉਹਨਾਂ ਨੇ ਗੱਲ ਕੀਤੀ, ਮੈਨੂੰ ਲੱਗਦਾ ਉਹ ਕਰਨਗੇ ਵੀ ਜੇ ਕੀਤੀ ਉਹਨਾਂ ਨੇ ਗੱਲ। ਤੇ ਇਹ ਸਿਰਫ ਇਹ ਨਹੀਂ ਕਿ ਸਿਰਫ ਫਿਲਮ ਵਾਸਤੇ ਉਹਨਾਂ ਨੇ ਕਰ ਲਈ ਤੇ ਉਸ ਤੋਂ ਬਾਅਦ ਭੁੱਲ ਗਏ, ਮੈਨੂੰ ਇਹੋ ਜਿਹਾ ਕਰੈਕਟਰ ਵੀ ਨਹੀਂ ਹੈ।
ਮਤਲਬ ਕੱਲ ਸਵਾਲਬਾਜ਼ੀ ਵੀ ਹੋਈ ਕਿ ਕਹਿੰਦੇ ਵੀ ਜਦੋਂ ਫੇਮਸ ਹੋਣ ਵਾਸਤੇ ਪੰਜਾਬ ਦੀ ਐਂਟਰੀ ਹੁੰਦੀ ਹੈ, ਅਸੀਂ ਕਈ ਕਰੈਕਟਰ ਅਸੀਂ ਪਿੱਛੋਂ ਫਰੋਲ ਲਈਏ, ਉਹ ਵੇਖਦੇ ਨੇ ਕਿ ਪੰਜਾਬ ਦੇ ਨਾਂ ਤੇ ਬਹੁਤ ਤਰੱਕੀਆਂ ਮਿਲਦੀਆਂ ਨੇ। ਅਸੀਂ ਸੋਸ਼ਲ ਮੀਡੀਆ ਤੇ ਕਈ ਇਨਫਲੂਐਂਸਰ ਵੇਖੋ, ਕਈ ਅਸੀਂ ਸਿੱਖ ਹੋ ਅਜਿਹੇ ਚਿਹਰੇ ਹੈਗੇ ਨੇ ਜਿਨ੍ਹਾਂ ਨੂੰ ਪਿੱਛੇ ਦੋਗਲੇ ਵੀ ਲੋਕ ਕਹਿ ਦਿੰਦੇ ਨੇ। ਉਹ ਚੀਜ਼ਾਂ ਵੀ ਬਾਅਦ ਤਰੱਕੀ ਮਿਲਣ ਤੋਂ ਬਾਅਦ ਬੈਕਗ੍ਰਾਉਂਡ ਕੁਝ ਹੋਰ ਹੀ ਹੁੰਦੀ ਹੈ।
ਹਾਂ, ਉਹੀ ਇਹ ਗੱਲ ਕਿ ਇਹੋ ਜਿਹੇ ਹੁਣ ਬੰਦੇ ਆਪਾਂ ਨਾਂ ਤੇ ਨਹੀਂ ਲੈ ਸਕਦੇ, ਲੇਕਿਨ ਉਹਨਾਂ ਦੀ ਵਜ੍ਹਾ ਨਾਲ ਹੀ ਇਹ ਕੁਐਸਚਨ ਉੱਠਦਾ ਹੈ ਕਿ ਯਾਰ ਕਿਤੇ ਇਹ ਤਾਂ ਨਹੀਂ ਇਹੋ ਜਿਹੇ ਨਿਕਲ ਜਾਣਗੇ, ਇਹ ਤਾਂ ਨਹੀਂ ਆਏ ਔਰ ਆਪਣਾ ਫਾਇਦਾ ਚੁੱਕੇ ਤੇ ਨਿਕਲ ਗਏ। ਉਹ ਗੱਲ ਤੇ ਗਲਤੀ ਹੈ, ਲੇਕਿਨ ਹਾਂ ਬਿਲਕੁਲ, ਸਾਰੇ ਮਤਲਬ ਪੰਜਾਬ ਦੀ ਮਿੱਟੀ, ਪੰਜਾਬ ਦਾ ਖੂਨ ਉਹਨਾਂ ਦੀ ਰਗਾਂ 'ਚ ਹੈ ਤੇ ਮੈਨੂੰ ਲੱਗਦਾ ਹੈ ਕਿ ਐਕਸੈਪਟੇਬਲ ਹੋ ਗਿਆ ਪੰਜਾਬ ਵਾਲਿਆਂ ਨੂੰ Raj Kundra।
ਹੈ ਤਾਂ ਲੁਧਿਆਣੇ ਦੇ ਜੰਮਪਲ ਨੇ, ਪੰਜਾਬੀ ਨੇ ਅਸਰ।
ਔਰ Raj Kundra ਮੈਨੂੰ ਲੱਗਦਾ ਹੈ ਜੋ ਉਹਨਾਂ ਨੇ ਵਾਅਦਾ ਜਾਂ ਜੋ ਵੀ ਉਹਨਾਂ ਨੇ ਸੋਚਿਆ ਹੈ ਆਪਣੇ ਪੰਜਾਬ ਦੇ ਬਾਰੇ ਜਾਂ ਸਿੱਖੀ ਕਲਚਰ ਦੇ ਬਾਰੇ, ਉਹਨੂੰ ਕੈਰੀ ਕਰਨਗੇ।
ਇੱਕ ਅਸੀਂ ਕਹਾਣੀ, ਉਹ ਸ਼ਾਇਦ ਕਹਾਣੀ ਦਾ ਜੋ ਟ੍ਰੇਲਰ 'ਚ ਹੈਗਾ ਕਿ ਮੈਨੂੰ ਫਿਲਮ ਨਹੀਂ ਮਿਲੀ, ਫਿਲਮ ਇੱਕ ਬਹੁਤ ਛੋਟਾ ਕਿਰਦਾਰ ਹੈਗਾ ਵੀ ਉਹ ਮੇਰੇ ਹਿਸਾਬ ਨਾਲ ਉਹ ਲੋਕਾਂ ਦੀ ਕਹਾਣੀ ਹੋਣੀ ਜਿਹੜੇ ਲੋਕ ਕਿਸੇ ਵੀ ਫੀਲਡ 'ਚ ਜਾਂਦੇ ਹੋਣਗੇ। ਅਸੀਂ ਚਲੋ ਇਮੇਜਿਨ ਕਰ ਸਕਦੇ ਹਾਂ, ਉਹ ਤਾਂ ਫਿਲਮ ਤੋਂ ਬਾਅਦ ਪਤਾ ਲੱਗਿਆ, ਕਿਉਂਕਿ ਬਹੁਤ ਸਸਪੈਂਸ ਵੀ ਹੈਗਾ, ਇਮੋਸ਼ਨ ਬਹੁਤ ਹੈਗੇ ਆ।
ਰਾਈਟ, ਦੇਖੋ ਫਿਲਮ ਮਿਲੀ ਜਾਂ ਨਹੀਂ ਮਿਲੀ, ਉਹ ਤੇ ਇੱਕ ਕਹਿੰਦੇ ਨਾ ਕਹਾਣੀ ਦਾ ਇੱਕ ਛੋਟਾ ਜਿਹਾ ਪਾਰਟ ਹੈ।
ਬਿਲਕੁਲ ਬਿਲਕੁਲ, ਉਹ ਤਾਂ ਹੁੰਦਾ।
ਐਕਚੁਅਲ ਤੇ ਕਿ ਲਾਈਫ ਦੀ ਸਟਰਗਲ ਹਰ ਆਦਮੀ ਦੀ ਜ਼ਿੰਦਗੀ 'ਚ, ਮੇਰੀ ਜ਼ਿੰਦਗੀ 'ਚ, ਤੁਹਾਡੀ ਜ਼ਿੰਦਗੀ 'ਚ, ਤੁਹਾਡੇ ਫਾਦਰ ਸਾਹਿਬ, ਮੇਰੇ ਕੁਛ ਨਾ ਕੁਛ ਸਟਰਗਲ ਉਹਨਾਂ ਨੇ ਆਪਣੀ ਲਾਈਫ 'ਚ ਕੀਤੀ ਹੋਣੀ ਹੈ, ਉਹਨੂੰ ਕਿੱਦਾਂ ਉਹਨਾਂ ਨੇ ਅਚੀਵ ਕੀਤਾ, ਜੋ ਵੀ ਉਹਨਾਂ ਨੇ ਸੋਚਿਆ ਬੱਚਿਆਂ ਵਾਸਤੇ। ਉਹ ਕਹਾਣੀ ਤੇ ਇਹੀ ਹੈ ਫਾਦਰ ਐਂਡ ਸਨ ਦੀ।
ਬਈ ਸ਼ਾਇਦ Raj Kundra ਵੀ ਜ਼ਿੰਦਗੀ 'ਚ ਕੁਝ ਪੰਜਾਬ ਦੇ ਲਈ ਕਰਨਾ ਚਾਹੁੰਦੇ ਹੋਣ, ਉਹਨਾਂ ਦੇ ਅੱਖਾਂ 'ਚ ਹੰਝੂ ਵੀ ਆਏ ਸੀ ਕਿ ਸ਼ਾਇਦ ਉਹਨੂੰ ਹੁਣ ਮੌਕਾ ਮਿਲ ਗਿਆ ਵੀ ਮੈਂ ਆਪਦੇ ਆਪ ਨੂੰ ਸਾਬਤ ਕਰ ਲਵਾਂ ਇੱਥੇ।
ਬਿਲਕੁਲ ਬਿਲਕੁਲ, ਇਹ ਮੈਨੂੰ ਲੱਗਦਾ ਹੈ ਕਿ ਜੋ ਵੀ ਉਹਨਾਂ ਨੇ ਗੱਲ ਕੀਤੀ ਹੈ, ਬੜਾ ਸੋਚ ਸਮਝ ਕੇ ਔਰ ਬੜੇ ਦਿਲੋਂ ਗੱਲ ਕੀਤੀ ਹੈ ਔਰ ਇਹ ਹੋਏਗਾ ਕੁਛ ਨਾ ਕੁਛ ਵਧੀਆ ਕਰਨਗੇ।
ਮਤਲਬ ਉਹਨਾਂ ਨੂੰ ਸ਼ਾਇਦ ਕਿਸੇ ਜੋ ਜ਼ਿੰਦਗੀ ਦੇ ਵਿੱਚ ਬੜੇ ਉਹਨਾਂ ਮਕਾਮ, ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕਈ ਉਹਨਾਂ ਨੇ ਐਜ਼ ਅ ਡਾਇਰੈਕਟਰ ਵੀ ਕੰਮ ਕੀਤਾ, ਬਸ ਸ਼ਾਇਦ ਉਹਨਾਂ ਨੂੰ ਇੱਥੇ ਸ਼ਾਂਤੀ ਮਿਲੀ ਹੋਵੇ ਆ ਕੇ।
ਲੱਗਦਾ ਤਾਂ ਇਦਾਂ ਹੀ ਹੈ ਮੈਨੂੰ ਵੀ।
ਲੱਗਦਾ ਹੈ।
ਹੁਣ ਮਤਲਬ ਕਾਫੀ ਉਹਨਾਂ ਦਾ ਜਿਹੜਾ ਨਾ ਸਿੱਖ ਧਰਮ ਦੇ ਪ੍ਰਤੀ ਕਾਫੀ ਉਹਨਾਂ ਦਾ ਲਗਾਵ ਹੈ ਹੁਣ।
ਸੈੱਟ ਤੇ ਕਿਵੇਂ ਦਾ ਮਾਹੌਲ ਹੁੰਦਾ ਸੀ ਇੱਕ, ਕਿਉਂਕਿ ਜਦੋਂ ਅਸੀਂ ਉਸ ਰੁਤਬੇ ਨੂੰ ਲੈ ਕੇ ਜਾਈਏ ਤਾਂ ਫਿਰ ਵਿੱਚ ਕਰੈਕਟਰ ਵੀ ਨਵੇਂ ਨਵੇਂ ਵਿੱਚ ਕਰੈਕਟਰ ਤੁਸੀਂ ਪਾਏ ਆ, ਕੀ ਮਾਹੌਲ ਹੁੰਦਾ ਸੀ?
ਬਹੁਤ ਖੁਸ਼ਨੁਮਾ ਮਾਹੌਲ ਸੀ। ਉਹ ਖੁਸ਼ਨੁਮਾ ਮਾਹੌਲ ਹੀ ਤੁਹਾਨੂੰ ਟ੍ਰੇਲਰ 'ਚ ਨਜ਼ਰ ਆ ਗਿਆ। ਜੇ ਕਿਤੇ ਕੋਈ ਨੈਗੇਟਿਵ ਜਾਂ ਇਦਾਂ ਦੀ ਤਾਂ ਫਿਰ ਨਾ ਟ੍ਰੇਲਰ ਬਣਦਾ ਹੈ, ਨਾ ਫਿਰ ਫਿਲਮ ਬਣਦੀ ਹੈ, ਫਿਲਮ ਫਿਰ ਉਦਾਂ ਦੀ ਬਣ ਜਾਂਦੀ ਹੈ। ਸਭ ਕੁਝ ਪੋਜ਼ਿਟਿਵ ਰਿਹਾ ਤਾਂ ਹੀ ਫਿਲਮ ਜਿਹੜੀ ਇੰਨੀ ਸੋਹਣੀ ਨਿਕਲ ਕੇ ਆਈ ਹੈ।
ਬਾਲੀਵੁੱਡ ਵੀ ਅੱਜ ਕਹਿੰਦੇ ਨੇ ਪੰਜਾਬੀ, ਚਾਹੇ ਉਹ ਗੀਤ ਪਾਣ, ਚਾਹੇ ਪੰਜਾਬੀ ਕੋਈ ਸ਼ਬਦ ਪਾਣ, ਈਵਨ ਕਿ ਅੱਜ ਕੱਲ੍ਹ ਦਾ ਮੁਹੰਮਦ ਸਦੀਕ ਵਰਗੇ ਦੇ ਗਾਣੇ ਵੀ, ਜਿਹੜੇ ਪੁਰਾਣੇ ਬਜ਼ੁਰਗਾਂ ਦੇ ਗਾਣੇ ਵੀ ਬਾਲੀਵੁੱਡ ਤੱਕ ਪਹੁੰਚਣ ਲੱਗ ਗਏ, ਵੀ ਇੰਨੀ ਪਾਵਰ ਹੋ ਚੁੱਕੀ ਹੈ ਪੰਜਾਬ ਦੀ।
ਪੰਜਾਬ ਤੇ ਹਮੇਸ਼ਾ ਹੀ ਪਾਵਰਫੁਲ ਰਿਹਾ। ਪੰਜਾਬ ਤੇ ਪਾਵਰ ਦਾ ਪ੍ਰਤੀਕ ਹੈ, ਤਾਕਤ ਦਾ ਪ੍ਰਤੀਕ ਹੈ, ਬਹਾਦਰੀ ਦਾ ਪ੍ਰਤੀਕ ਹੈ। ਪੰਜਾਬ ਦਾ ਕਲਚਰ ਬਹੁਤ ਰਿਚ ਹੈ ਔਰ ਇੰਨਾ ਲਿਟਰੇਚਰ, ਇੰਨੀਆਂ ਕਹਾਣੀਆਂ ਸਾਡੀਆਂ ਹੈਗੀਆਂ ਪੰਜਾਬ ਦੀਆਂ। ਮੈਨੂੰ ਲੱਗਦਾ ਹੁਣ ਧੀਰੇ ਧੀਰੇ ਸਾਰਿਆਂ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਹੈ। ਹੁਣ ਇਹਦੇ ਤੇ ਵਰਕ ਲੋਕਾਂ ਨੇ ਕਰਨਾ ਸ਼ੁਰੂ ਕਰਤਾ। ਬਾਕੀ ਤੇ ਫਿਲਮ ਮੇਕਰਸ ਨੇ ਵੀ ਪੰਜਾਬ ਦੀਆਂ ਕਹਾਣੀਆਂ ਹੁਣ ਨਿਕਲ ਕੇ ਆਉਣਗੀਆਂ ਬਾਹਰ।
ਤੁਸੀਂ ਜਿਹੜੀ ਹਾ ਹੋਈ ਵਾਲੀ ਫਿਲਮਾਂ ਬਣਾਉਣਾ ਚਾਹੁੰਦੇ ਹੋ ਆਪਣੀ ਜ਼ਿੰਦਗੀ 'ਚ, ਜਿਹੜੀਆਂ ਤੁਸੀਂ ਉਦੋਂ ਕਿਹਾ ਸੀ ਦਾਦਾ ਦਾਦੇ ਸਾਡੇ ਉਹਨਾਂ ਨੂੰ ਉਸ ਕਿਰਦਾਰ ਦਿਖਾਏ ਜਾਂਦੇ ਨੇ, ਫੁੱਫੜਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਜੇ ਤੁਹਾਨੂੰ ਇਹ ਜਿਹੀ ਫਿਲਮ ਮਿਲ ਜਾਏ ਤੁਸੀਂ ਮਨਾ ਕਰ ਦੋਗੇ ਜੇਕਰ ਉੱਥੇ ਅਜਿਹੇ ਹਾਦਸੇ ਕ੍ਰੀਏਟ ਕਰਨੇ ਹੋਣਗੇ ਤਾਂ?
ਮੈਂ ਜਿਹੋ ਜਿਹੀ ਮੇਰੀ ਇਮੇਜ ਹੈਗੀ ਹੈ, ਜਿੰਨਾ ਕੁ ਲੋਕੀ ਮੈਨੂੰ ਜਾਣਦੇ ਹੋ, ਮੈਨੂੰ ਆਫਰ ਵੀ ਨਹੀਂ ਕਰਦੇ ਕੋਈ ਇਹੋ ਜਿਹੀ ਫਿਲਮ ਬਣਾਓ, ਨਾ ਹੀ ਮੈਂ ਬਣਾ ਸਕਦਾ। ਮੈਨੂੰ ਕੋਈ ਮਤਲਬ ਕਿੰਨੇ ਵੀ ਪੈਸੇ ਦੇ ਦੇ, ਮੇਰੇ ਕੋਲ ਬਣਨੀ ਨਹੀਂ। ਮੈਂ ਤਾਂ ਹੱਥ ਜੋੜ ਦਾਂਗਾ ਪਹਿਲੇ ਦਿਨ ਹੀ ਕਿ ਮੈਂ ਨਹੀਂ ਕਰ ਸਕਦਾ, ਮੇਰਾ ਫੋਰਟੇ ਹੀ ਨਹੀਂ ਹੈ। ਜਿਹੜੇ ਕਰਦੇ ਉਹਨਾਂ ਨੂੰ ਕਰਨੀ ਆਉਂਦੀ ਹੈ, ਉਹਨਾਂ ਦੀ ਫਿਲਮਾਂ ਚੱਲਦੀਆਂ ਵੀ ਹੈ, good luck to them, but ਮੈਂ ਨਹੀਂ ਕਰ ਸਕਦਾ ਜੀ।
ਮਤਲਬ ਤੁਹਾਡੇ ਵੱਲੋਂ ਇਹ ਜਿਹੜੀ ਚੀਜ਼ ਹੈਗੀ, ਜਿਹੜਾ ਆਪਦਾ ਇੱਕ ਜ਼ਿੰਦਗੀ ਦਾ ਔਰਾ ਹੈਗਾ, ਉਸ ਔਰੇ ਤੋਂ ਬਾਹਰ ਨਹੀਂ ਜਾਣਾ। ਜੇ ਸਾਡੇ ਕਿਸੇ ਵੱਡਿਆਂ ਦੀ, ਸਾਡੇ ਬਜ਼ੁਰਗਾਂ ਦੀ ਬੇਇੱਜ਼ਤੀ ਕਿਸੇ ਚੀਜ਼ 'ਚ ਹੋਏਗੀ, ਉਹ ਸਾਡੇ ਨੂੰ ਅਸੈਪਟ ਨਹੀਂ ਹੋਏਗਾ।
ਮੈਂ ਕਹਿੰਦਾ ਕਿਉਂ ਬੇਇੱਜ਼ਤੀ ਕਰਕੇ ਫਿਲਮ ਬਣਾਉਣੀ ਹੈ? ਉਂਝ ਵੀ ਤਾਂ ਕਾਮੇਡੀ ਹੁੰਦੀ ਹੈ। ਤੁਸੀਂ ਸਾਡੀ ਫਿਲਮ ਦੇਖਣਾ ਮੇਅਰ ਜਾਂ ਇੱਕ ਸੰਧੂ, ਜਿੰਨਾ ਜਿਨ੍ਹਾਂ ਨੇ ਦੇਖੀ ਹੈ, ਕੋਈ ਬੇਇੱਜ਼ਤੀ ਕਰਨ ਦੀ ਲੋੜ ਥੋੜਾ। ਇੱਕ ਸੰਧੂ 'ਚ ਬਹੁਤ ਕਾਮੇਡੀ ਸੀ, ਯਾਰਾ ਵਿੱਚ ਬਹੁਤ ਕਾਮੇਡੀ ਸੀ, ਕਿਸੇ ਦੀ ਬੇਇੱਜ਼ਤੀ ਨਹੀਂ ਸੀ ਆਪਸ।
ਇਹ ਡਰ ਹੁੰਦਾ ਵੀ ਕਿਸੇ ਨੂੰ ਗਾਲਾਂ ਕੱਢ ਕੇ ਜਾਂ ਕਿਸੇ ਦੀ ਬੇਇੱਜ਼ਤੀ ਕਰਕੇ ਅਸੀਂ ਹਿੱਟ ਹੋ ਜਾਂਦੇ ਆ, ਸਾਡੀ ਫਿਲਮਾਂ ਵੀ ਉਹ ਇਹ ਜੇ ਡਾਇਲੋਗ ਹੋਣਗੇ ਤਾਂ ਫਿਲਮਾਂ ਚੱਲਣਗੀਆਂ।
ਦੇਖੋ, ਇਹ ਸਾਡਾ ਕਲਚਰ ਨਹੀਂ ਹੈ। ਓਨੈਸਟਲੀ ਅਗਰ ਤੁਸੀਂ ਮੇਰੇ ਕੋਲ ਪੁੱਛੋ ਤਾਂ ਥੋੜਾ ਜਿਹਾ ਕੰਟਰੋਵਰਸ਼ੀਅਲ ਗੱਲ ਹੋ ਜਾਂਦੀ ਹੈ। ਇਹ ਸਾਡਾ ਕਲਚਰ ਨਹੀਂ ਹੈ, ਪਾਕਿਸਤਾਨੀ ਡਰਾਮਿਆਂ ਦੀ ਪੈਦਾਇਸ਼ ਹੈ ਇਹ ਜਿਹੜੀ ਤੁਸੀਂ ਚੀਜ਼ਾਂ ਵੇਖਦੇ ਹੋ।
ਨਿੱਕੀ ਨਿੱਕੀ ਸੋਚ ਹੈ ਬਿਲਕੁਲ।
ਹਾਂ, ਇਹ ਸਾਡੀ ਨਹੀਂ ਹੈ। ਇਹ ਉੱਥੋਂ ਅਡਾਪਟ ਕਰਕੇ ਸਾਡੀ ਫਿਲਮ ਕੁਝ ਫਿਲਮ ਮੇਕਰਸ ਨੇ ਫਿਲਮਾਂ 'ਚ ਪਾਤੀ, ਲੋਕਾਂ ਨੇ ਇੰਜੋਏ ਵੀ ਕੀਤਾ ਫੋਰ ਦਾ ਮੋਮੈਂਟ ਨਾ, ਕਿ ਵੀ ਚਲੋ ਠੀਕ ਹੈ, ਇੰਜੋਏ ਕਰ ਲਿਆ, ਬਟ ਉਹ ਸਾਡਾ ਕਲਚਰ ਨਹੀਂ ਹੈ ਪੰਜਾਬ ਦਾ।
ਫਿਲਮਾਂ 'ਚ ਨਿੱਕੇ ਨਿੱਕੇ ਡਾਇਲੋਗ ਇਹੋ ਜਿਹੇ ਪਾਏ ਜਾ ਰਹੇ ਨੇ, ਅਸੀਂ ਵੇਖਦੇ ਹਾਂ ਵੀ ਗਾਲਾਂ ਜਿਹੜੀਆਂ ਸਿੱਧੀਆਂ ਚੱਲ ਰਹੀਆਂ ਨੇ ਅੱਜ ਕੱਲ੍ਹ, ਉਹਦੇ 'ਚ ਸਾਨੂੰ ਫੈਮਿਲੀ ਨਾਲ ਕਈ ਵਾਰ ਵੇਖਿਆ ਨਾ, ਆਪਦੇ ਆਪ ਨੂੰ ਲੱਗਦਾ ਕਿ ਇਹ ਗਾਲ ਤਾਂ ਯਾਰ ਅਸੀਂ ਪਰਦੇ ਤੋਂ ਪਾਸੇ ਵੀ ਫੈਮਿਲੀ ਕੋਲ ਨਹੀਂ ਕੱਢ ਸਕਦੇ, ਉਹ ਸਿੱਧੀਆਂ ਪਰਦੇ ਤੇ ਚੱਲੀ ਜਾਂਦੀਆਂ ਨੇ ਹੁਣ।
ਦੇਖੋ ਵੀ ਇੱਕ ਡਿਫਰੈਂਟ ਟਾਈਪ ਦਾ ਰਿਪਰੈਜ਼ੈਂਟੇਸ਼ਨ ਹੈਗਾ ਹੈ, ਉਹ ਮੇਰੇ ਖਿਆਲ ਚ ਉਹ ਹਾਂ, OTT platform 'ਚ ਅਵੇਲੇਬਲ ਹੈ, ਡਾਇਰੈਕਟਲੀ ਸਿਨੇਮਾ 'ਚ ਨਹੀਂ।
ਸਮਝੋ ਗਾਲਾਂ ਹੈਗੀਆਂ ਨੇ ਉਹ। ਵੀ ਆ ਰਹੀਆਂ ਨੇ ਹੁਣ।
ਬਹੁਤ ਜ਼ਿਆਦਾ ਨਹੀਂ, ਸਿਨੇਮਾ ਤੇ ਖੈਰ ਮੈਨੂੰ ਲੱਗਦਾ ਕਾਫੀ ਕੰਟਰੋਲਡ ਹੈ, ਬਟ OTT platform 'ਚ ਕਾਫੀ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਔਰ ਕੁਝ ਇਹਨਾਂ ਦੀ ਆਡੀਅੰਸ ਹੈਗੀ ਹੈ, ਆਡੀਅੰਸ ਹੈਗੀ ਹੈ ਇਹੋ ਜਿਹੇ ਮਤਲਬ ਆਰਟ ਦੀ ਵੀ। ਅਸੀਂ ਨਹੀਂ ਦੇਖਣਾ ਚਾਹੁੰਦੇ ਤੇ ਸਾਡੇ ਕੋਲ ਚੋਇਸ ਹੈ, ਆਪਾਂ ਕੁਝ ਹੋਰ ਵੇਖ ਸਕਦੇ ਹਾਂ, ਚੋਇਸ ਦੀ ਗੱਲ ਹੈ।
ਮਤਲਬ ਤੁਹਾਡੀ ਜਿਹੜੀ ਇੱਕ ਹੈਗਾ ਵੀ ਹੁਣ ਮਿਹਰ ਵਰਗੇ ਪ੍ਰੋਜੈਕਟ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਉਸ ਇਤਿਹਾਸ ਨੂੰ ਦਿਖਾਉਣਾ ਜਿਹੜੇ ਇਤਿਹਾਸ ਸਾਡੇ ਬਜ਼ੁਰਗਾਂ ਤੋਂ ਚੱਲਦੇ ਆ ਰਹੇ ਨੇ ਸਾਡੇ, ਅਸੀਂ ਉਹਨਾਂ ਈਸਵੀ ਦੀ ਗੱਲ ਕਰੀਏ ਜਦੋਂ ਅਸੀਂ ਜੰਮੇ ਵੀ ਨਹੀਂ ਹੈਗੇ ਸੀ।
ਮਿਹਰ, ਜੇ ਤੁਸੀਂ ਮਿਹਰ ਦੀ ਗੱਲ ਕਰ ਰਹੇ ਹੋ, ਮਿਹਰ ਹਰ ਆਦਮੀ ਦੀ ਕਹਾਣੀ ਹੈ, ਅੱਜ ਦੀ, ਪਿਛਲੇ, ਆਉਣ ਵਾਲੇ ਹੈ, ਉਹ ਹਰ ਵਰਗ ਨੂੰ ਜਿਹੜੀ ਰਿਪਰੈਜ਼ੈਂਟ ਕਰਦੀ ਹੈ ਫਿਲਮ, ਮੱਧਮ ਜਿਹੜੇ ਵਰਗੀ ਜਿਹਨੂੰ ਕਹਿੰਦੇ ਆਪਾਂ, ਹਰ ਇਨਸਾਨ ਨੂੰ।
ਬਿਲਕੁਲ, ਜਿਹੜੇ ਟੁੱਟ ਚੁੱਕੇ ਨੇ ਜਾਂ ਜਿਹੜੇ ਤੁਹਾਡੀ ਅੱਖਾਂ 'ਚ ਹੰਝੂ ਆਏ ਸੀ ਜਦੋਂ ਡਾਇਰੈਕਟ ਕਰ ਰਹੇ ਸੀ? ਤੁਹਾਨੂੰ ਕਦੇ ਸਮਾਂ ਮਹਿਸੂਸ ਹੋਇਆ ਸੀ ਜਦੋਂ ਤੁਸੀਂ ਵੀ ਪਹਿਲੀ ਪੌੜੀ ਚੜ੍ਹ ਰਹੇ ਸੀ, ਪੌੜੀ ਨੂੰ ਕਿਸੇ ਨੇ ਖਿੱਚ ਲਿਆ, ਲੱਤਾਂ ਜਿਵੇਂ ਕਹਿੰਦੇ ਨੇ ਬੰਦਾ ਭਾਰ ਨਹੀਂ ਝੱਲ ਪਾਇਆ?
<laughs> ਇਹ ਦੇਖੋ, ਗੱਲ ਇਹੀ ਹੈ, ਇਹੋ ਜਿਹੀ ਕਹਾਣੀ ਨਿਕਲਦੀ ਕਿੱਥੋਂ ਹੈ? ਨਿਕਲਦੀ ਆਪਣੇ ਐਕਸਪੀਰੀਅੰਸ ਤੋਂ ਹੀ ਹੈ ਨਾ। ਆਪਾਂ ਕੋਈ ਅਖਬਾਰ 'ਚ ਪੜ੍ਹ ਕੇ ਤੇ ਲਿਖ ਨਹੀਂ ਦਿੱਤੀ। ਇਹ ਤੇ ਆਪਣੇ ਐਕਸਪੀਰੀਅੰਸ, ਜੋ ਚੀਜ਼ਾਂ ਫੇਸ ਕਦੀ ਜ਼ਿੰਦਗੀ 'ਚ ਕੀਤੀਆਂ, ਉੱਥੋਂ ਹੀ ਕਿਤੋਂ ਚੁੱਕੀ ਹੋਣੀ ਕਹਾਣੀ, ਉਹੀ ਕਿਸੇ ਕੋਈ ਮੋਮੈਂਟ ਫੜੀ ਹੋਣੀ ਜਿੱਥੋਂ ਇਹ ਕਹਾਣੀ ਨਿਕਲੀ। ਔਰ ਫਿਲਮ ਦੇ ਦੌਰਾਨ ਕਾਫੀ ਵਾਰੀ ਇਦਾਂ ਹੋਇਆ ਕਿ ਮੈਂ ਕੀ ਸਾਰੀ ਯੂਨਿਟ ਰੋਈ ਹੈ, ਮਤਲਬ ਜਿਸ ਤਰ੍ਹਾਂ ਕਿ ਆਪਾਂ ਸੀਨ ਪਿਕਚਰਾਈਜ਼ ਕਰ ਰਹੇ ਸੀ।
ਮਤਲਬ ਆਪਦੇ ਆਪ ਨੂੰ ਲੱਗਿਆ ਕਿ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਇਹ ਚੀਜ਼ਾਂ ਮਤਲਬ ਸਾਨੂੰ ਅਸੀਂ ਇੱਥੋਂ ਨਿਕਲ ਰਹੇ ਹਾਂ ਜਾਂ ਨਿਕਲ ਕੇ ਆਏ ਹਾਂ, ਉਹ ਹੀ ਲੋਕਾਂ ਨੂੰ ਉਸ ਜਗ੍ਹਾ ਤੇ ਦਿਖੇਗਾ ਵੀ ਉੱਥੋਂ ਨਿਕਲਣਾ ਕਿਵੇਂ ਹੈਗਾ।
ਐਗਜ਼ੈਕਟਲੀ, ਬਿਲਕੁਲ ਬਿਲਕੁਲ ਇਹੀ ਹੋਣਾ ਹੈ। ਕਨੈਕਟ ਤਾਂ ਹੀ ਹੋ ਕਰੋਗੇ ਜੇ ਆਪਾਂ ਜਿਵੇਂ ਜੋ ਸੋਚਿਆ ਸੀ, ਜੋ ਹੋਇਆ, ਉਸੇ ਤਰੀਕੇ ਨਾਲ ਆਪਾਂ ਉਹਨੂੰ ਪਿਕਚਰਾਈਜ਼ ਕੀਤਾ।
ਮਤਲਬ ਹੁਣ ਇਹਦੇ 'ਚ ਕਮੇਡੀ ਉਸ ਲੈਵਲ ਦੀ ਦਿਖੇਗੀ ਜਿਹੜੀ ਕਮੇਡੀ ਤੁਸੀਂ ਆਪਦੇ ਆਪ ਜ਼ਬਾਨ ਤੋਂ ਕਹਿੰਦੇ ਵੀ ਅਸੀਂ ਇੱਜ਼ਤ ਦੀ ਕਮੇਡੀ ਕਰਾਂਗੇ, ਲੋਕਾਂ ਨੂੰ ਪੰਚ ਦਿਆਂਗੇ, ਲੋਕ ਹੱਸਣਗੇ, ਇੱਕ ਡਰਾਮਾ ਸਭ ਕੁਝ ਹੋਏਗਾ।
ਸਾਫ ਸੁਥਰੀ ਕਾਮੇਡੀ, ਸਿਚੁਏਸ਼ਨਲ ਕਾਮੇਡੀ, ਕੋਈ ਮਤਲਬ ਊਲ ਜਲੂਲ ਨਹੀਂ, ਬੇਸਿਰ ਪੈਰ ਨਹੀਂ, ਬੇਇੱਜ਼ਤੀ ਕਰਕੇ, ਗਾਲ ਕੱਢ ਕੇ ਜਾਂ ਕਿਸੇ ਨੂੰ ਥੱਲੇ ਸੁੱਟ ਕੇ, ਉਹ ਵਾਲੀ ਕਾਮੇਡੀ ਨਹੀਂ ਹੈ। ਬੜੀ ਸਾਫ ਸੁਥਰੀ ਔਰ ਬੜੀ ਇੰਜੋਏਬਲ ਕਾਮੇਡੀ ਹੈ।
ਮਤਲਬ ਜਦੋਂ ਕਹਿੰਦੇ ਨੇ ਬੰਦਾ ਦੁਨੀਆ ਤੋਂ ਜਾਏ, ਜਿਵੇਂ ਭੱਲਾ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ, ਤਾਂ ਕਹਿੰਦੇ ਨੇ ਵੀ ਉਹਨਾਂ ਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰੇਗੀ, ਕਦੇ ਵਰਬਲੀ ਨਹੀਂ ਕੁਛ ਉਹਨਾਂ ਨੇ ਆਪਦੀ ਜ਼ੁਬਾਨ ਚ ਗਾਇਆ ਕਦੇ।
ਤਾਂ ਭੱਲਾ ਜੀ ਨੂੰ ਮੇਰੀ ਬਹੁਤ ਮਤਲਬ ਅਫਸੋਸ ਹੋਇਆ ਭੱਲਾ ਜੀ ਦੇ ਬਾਰੇ ਸਵੇਰੇ ਜਦੋਂ ਸੁਣਿਆ ਆਪਾਂ। ਮੇਰੀ ਉਹਨਾਂ ਨੂੰ ਸ਼ਰਧਾਂਜਲੀ ਹੱਥ ਜੋੜ ਕੇ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਭੱਲਾ ਜੀ ਮਹਾਨ ਕਲਾਕਾਰ ਸੀ, ਮਤਲਬ ਕਾਮੇਡੀ ਦੇ ਕਿੰਗ ਕਹਿ ਸਕਦੇ ਹਾਂ ਆਪਾਂ ਪੰਜਾਬ 'ਚ, ਤੇ ਬਹੁਤ ਮਿਸ ਕਰਾਂਗਾ ਉਹਨਾਂ ਨੂੰ। ਤੇ ਬਹੁਤ ਸ਼ਾਨਦਾਰ ਕਾਮੇਡੀ ਸੀ। ਮੈਨੂੰ ਛੋਟੀ ਜਿਹੀ ਗੱਲ ਤੁਹਾਨੂੰ ਸੁਣਾ ਦਿੰਦਾ, ਭੱਲਾ ਜੀ ਨੇ ਮੇਰੀ ਇੱਕ ਫਿਲਮ ਕੀਤੀ ਸੀ, ਡੈਡੀ ਕੂਲ ਮੁੰਡੇ ਫੁੱਲ।
ਅੱਛਾ ਜੀ।
ਮੇਰੀ ਫਸਟ ਫਿਲਮ ਸੀ ਐਜ਼ ਅ ਪ੍ਰੋਡਿਊਸਰ, ਤੇ ਉਹਦੇ 'ਚ ਉਹਨਾਂ ਨੇ ਕੰਮ ਕੀਤਾ ਸੀ। ਔਰ ਮੈਂ ਜਰਮਨੀ ਰਹਿੰਦਾ ਸੀ, 1990-94 ਦੀ ਗੱਲ ਦੱਸਦਾ, ਤਾਂ ਉਦੋਂ ਮੈਂ ਛਣਕਾਟਾ ਸੁਣਦਾ ਹੁੰਦਾ ਸੀ। ਮੈਨੂੰ ਉਦੋਂ ਉਹ ਟਾਈਮ ਯਾਦ ਆ ਗਿਆ, ਆਪਾਂ ਗੱਡੀ 'ਚ ਟੇਪ ਲਾ ਕੇ ਉਹਨਾਂ ਦੇ ਛਣਕਾਟੇ ਸੁਣਦੇ ਨੇ। ਬਹੁਤ ਮਹਾਨ ਕਲਾਕਾਰ ਸੀ ਭੱਲਾ ਜੀ, ਤੇ ਉਹਨਾਂ ਨੂੰ ਬਹੁਤ ਮਿਸ ਕੀਤਾ ਜਾਏਗਾ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਆਖਰੀ ਇਸ ਫਿਲਮ ਨੂੰ ਲੈ ਕੇ, ਪੂਰੇ ਫਿਲਮ ਜਗਤ ਨੂੰ ਲੈ ਕੇ? ਆਉਣ ਵਾਲੇ ਆਪਣੇ ਕਿਹੜੇ ਪ੍ਰੋਜੈਕਟ ਜ਼ਿੰਦਗੀ 'ਚ ਸੋਚੇ ਨੇ, ਅਗਰ ਇਹ ਬਹੁਤ ਸਕਸੈਸ ਹੁੰਦਾ ਸੀ ਤਾਂ ਕਹਾਂਗੇ ਹੋਏਗਾ?
ਫਿਰ ਬਹੁਤ ਕਹਾਣੀਆਂ ਜੀ ਸੁਣਾਉਣ ਵਾਲੀਆਂ, ਇੱਕ ਤੋਂ ਇੱਕ ਕਹਾਣੀ ਪਈ ਹੈ ਸੁਣਾਉਣ ਵਾਲੀ, ਸੁਣਾਵਾਂਗੇ ਸਾਰਿਆਂ ਨੂੰ। ਇਹ ਕਹਾਣੀ ਹੁਣ ਦੁਨੀਆ ਦੇ ਸਾਹਮਣੇ ਫਿਲਮ ਆ ਰਹੀ ਹੈ, ਤੇ ਲੋਕੀ ਆਡੀਅੰਸ ਨੂੰ ਮਤਲਬ ਰਿਕੁਐਸਟ ਹੈ ਕਿ ਪਲੀਜ਼ ਸਪੋਰਟ ਕਰੋ, ਦੇਖੋ ਸਿਨੇਮਾ, ਅੱਛਾ ਸਿਨੇਮਾ ਦੇਖੋ, ਤਾਂ ਕਿ ਹੋਰ ਸਾਨੂੰ ਹੌਸਲਾ ਮਿਲੇ ਅੱਗੇ ਵਧੀਆ ਸਿਨੇਮਾ ਬਣਾਉਣ ਦਾ।
ਜੀ, ਧੰਨਵਾਦ, thank you so much.
ਸ਼ੁਕਰੀਆ ਜੀ।
ਸੋ ਸਾਡੇ ਨਾਲ ਫਿਲਮ ਦੇ ਡਾਇਰੈਕਟਰ, Mehar 5 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ, ਤਾਂ ਸਾਰੇ ਇਸ ਫਿਲਮ ਦਾ ਹਿੱਸਾ ਬਣੋ, ਕਿਉਂਕਿ ਇੱਕ ਵੱਖਰਾ ਜੋ ਸਿਨੇਮੇ ਘਰਾਂ ਤੋਂ ਹਟ ਕੇ ਕਮੇਡੀ ਹੈ, ਡਰਾਮਾ ਹੈ, ਤੁਹਾਡੀ ਜ਼ਿੰਦਗੀ ਦੀ ਆਪਦੀ ਕਹਾਣੀ ਤੁਹਾਨੂੰ ਲੱਗੇਗੀ ਜਦ ਤੁਸੀਂ ਫਿਲਮ ਦੇਖੋਗੇ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।